ਠੀਕ ਹੈ। ਹਾਏ ਨੀ ਮੈਂ ਮਰ ਜਾਂ, ਹੋ ਹੋ। ਤੁਹਾਡਾ ਤੇ ਨਿਆਣਾ ਦਾ। ਹਾਏ ਨੀ ਵਿਚਾਰੇ।
ਕੱਲੇ ਪੀਜ਼ੇ ਖਾਂਦੇ, ਕੱਲੇ ਕੱਲੇ ਵੇਖ।
ਜਿਹਦੇ ਦੇ ਵਿਚਾਰਿਆਂ ਨੇ, ਹਾਏ ਹਾਏ, ਨਿਆਣੇ ਵਿਚਾਰੇ।
ਸਪਰਿੰਗ ਰੋਲ ਹੈਂ, ਅਸੀਂ ਇੱਥੇ ਬੈਠੇ ਵੇਖਣ ਡਏ ਆਂ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ YouTube channel ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਮੰਮੀ ਜੀ ਹੁਣੀ ਗਏ ਸ਼ਹੀਦਾਂ ਸਾਹਿਬ ਦੀ ਸੁੱਖ ਤੇ ਮੰਮੀ ਜੀ ਤੇ ਡੈਡੀ ਤੇ ਗਏ ਦੁਕਾਨ, ਜਿੱਦਾਂ ਗਏ ਡਿਊਟੀ ਤੇ, ਤੇ ਮੈਂ ਤੇ ਗੁਰਨਵਾਜ ਘਰੇ ਹੀ। ਗੁਰਨਵਾਜ ਨੂੰ ਸਵਾਉਂਦਿਆਂ ਕਰਦਿਆਂ, ਉਹਦੇ ਮਤਲਬ ਨਵਾਉਂਦਿਆਂ, ਕੱਪੜੇ ਚੇਂਜ ਕਰਦਿਆਂ 12:30 ਹੋ ਗਏ। ਤੇ ਮੈਂ ਸੋਚਿਆ ਕਿ ਪਿਆਜ਼ ਭਿਉਂ ਕੇ ਰੱਖ ਲੈਂਦੇ ਹਾਂ, ਚਲੋ ਜਦੋਂ ਆਉਣਗੇ ਸਬਜ਼ੀ ਬਣਾ ਕੇ ਰੱਖ ਛੱਡਦੇ ਨੇ, ਭੁੱਖ ਲੱਗ ਜਾਂਦੀ ਹੁੰਦੀ ਆ, ਰੋਟੀ ਖਾਣੀ ਇਹਨਾਂ ਨੇ। ਤੇ ਥੋੜ੍ਹੇ ਜਿਹੇ ਕੰਮ ਰਹਿੰਦੇ ਪਾਰਸਲ ਵਾਲੇ, ਉਹ ਮੈਂ ਨਿਬੇੜਦੀ ਓਨਾ ਚਿਰ ਤੱਕ। ਤੇ ਅੱਜ ਗੁਰਨਵਾਜ ਸਾਰਾ ਦਿਨ ਮੇਰੇ ਨਾਲ ਰਹੂਗਾ। ਤੇ ਮੈਂ ਉਹਨੂੰ ਪੰਗੂੜੇ 'ਚ ਪਾਇਆ, ਥੋੜ੍ਹੀ ਟੈਨਸ਼ਨ ਜਿਹੀ ਰਹਿੰਦੀ, ਕਿਉਂਕਿ ਫਿਰ ਦੀਦੀ ਨੂੰ ਮੈਂ ਕਿਹਾ ਮੈਂ ਧੁੱਪੇ ਥੋੜ੍ਹਾ ਜਿਹਾ ਬਿਠਾਉਂਦੀ ਇਹਨੂੰ। ਤੇ ਥੋੜ੍ਹਾ ਜਿਹਾ ਕੋਲਡ ਹੋਇਆ, ਉਹਦੇ ਕਰਕੇ ਠੀਕ ਜਿਹਾ ਨਹੀਂ, ਚਿੜਚਿੜਾ ਜਿਹਾ ਹੋਇਆ। ਸਤਿ ਸ਼੍ਰੀ ਅਕਾਲ ਜੀ, ਆ ਗਏ ਜੀ?
ਸਤਿ ਸ਼੍ਰੀ ਅਕਾਲ ਜੀ, ਆ ਗਏ ਜੀ।
ਮੈਂ ਤੁਹਾਡੇ ਲਈ ਪੀਜ਼ਾ ਆਰਡਰ ਕੀਤਾ, ਹੁਣੇ ਲੈ ਕੇ ਆਉਂਦੀ।
ਕੱਲ੍ਹ ਦਾ ਪਿਆ ਨਾ ਉਹ ਹੀ।
ਨਹੀਂ, ਕੱਲ੍ਹ ਕਿੱਥੋਂ ਆਇਆ?
ਪ੍ਰੀਤ ਦੇ ਸਹੁਰੇ ਆਏ ਤੇ ਮਾਸੀ ਨੇ ਦਿੱਤਾ, ਤੁਸੀਂ ਖਾਧਾ ਨਹੀਂ ਨਾ, ਮੇਰੇ ਲਈ ਰੱਖ ਲੈਣਾ।
ਰੱਖਿਆ ਤਾਂ ਹੈਗਾ ਹੀ ਆ ਨਾ।
ਨਹੀਂ, ਮੈਨੂੰ ਮੂਲੀਆਂ ਦੀਆਂ ਰੋਟੀਆਂ ਲਾਹ ਕੇ ਦੇ ਮਿੰਟ।
ਮੂਲੀਆਂ ਨਹੀਂ ਆਈਆਂ।
ਹੈਗੀਆਂ ਵਾਧੂ, ਮੈਂ ਪੁੱਟ ਲਿਆ ਦੇਣਾ ਇੱਥੋਂ।
ਕਿੱਥੋਂ ਲਿਆਓਗੇ?
ਬਾਹਰੋਂ।
ਹੈ ਨਹੀਂ, ਮੈਂ ਲਾਗੇ ਬੰਨੇ ਗੁਆਂਢ ਵਾਲਿਆਂ ਨੂੰ ਪੱਕੀ ਕੀਤੀ, ਮੈਂ ਮੂਲੀ ਨਹੀਂ ਆ ਲਵਾ ਕੇ ਮੈਂ ਚੁੱਕ ਬੈਗ ਚ ਪਾ, ਮੈਂ ਮੂਲੀ ਨਹੀਂ ਮੈਨੂੰ ਕਿਸੇ ਨੇ ਦੇਣੀ।
ਚੱਲ ਆਲੂ ਵਾਲੀਆਂ ਲਾ ਲਾ ਫਿਰ।
ਨਹੀਂ, ਕੁਛ ਨਹੀਂ ਲਾਉਣੀ, ਮੈਂ ਸਬਜ਼ੀ ਬਣਾਈ ਮੈਂ ਸਵੇਰ ਦੀ, ਗੁਰਨਵਾਜ ਠੀਕ ਪੀਜ਼ਾ ਖਾਓ, ਜਿਹੜੇ ਖਾਣ ਚੀਜ਼ਾਂ ਆ, ਪੀਜ਼ੇ ਖਾਓ, ਤੁਹਾਨੂੰ ਇੱਕ ਹੋਰ ਚੀਜ਼ ਦੇਣੀ, ਸਪਰਿੰਗ ਰੋਲ ਖਾਓ।
ਮਿੰਟ ਲਾ, ਮੂਲੀਆਂ ਵਾਲੀਆਂ ਰੋਟੀਆਂ ਲਿਆ ਮੈਨੂੰ। ਨਹੀਂ, ਮੈਂ ਨਹੀਂ ਗੰਦ
ਤੇ ਗੰਦ ਹੁੰਦਾ ਹੈ? ਅੱਗੋਂ ਪਿੱਛੇ ਰੋਜ਼ ਸ਼ਹਿਰੋਂ ਖਾਂਦੇ ਜੇ।
ਹੈਲਥੀ ਫੂਡ ਖਾਣਾ ਅੱਜ।
ਹੈਲਥੀ ਹੁਲਥੀ ਕੋਈ ਨਹੀਂ, ਲਿਆਉਣੀ।
ਨਹੀਂ, ਕੱਲ੍ਹ ਤੈਨੂੰ ਕਿਹਾ ਖੰਘ ਵਾਲੀ ਸ਼ੀਸ਼ੀ ਮੇਰੇ ਬੈਗ 'ਚ ਪਾਈ।
ਪਾਈ ਸੀ।
ਪਾਈ, ਉਹ ਪੁਰਾਣੀ ਪਾਤੀ, ਇੰਨੀ ਕੁ ਮਾਸਾ ਕੁ ਘੁੱਟ ਕੇ ਪੀ ਕੇ ਤੇ ਸਾਰੀ ਰਾਤ ਮੈਂ ਖੰਘਦਾ ਰਿਹਾ।
ਪਹਿਲਾਂ ਤੁਸੀਂ ਉੱਥੇ ਖੰਘਦੇ ਰਹੇ, ਤੁਹਾਡਾ ਮੁੰਡਾ ਘਰ ਖੰਘਦਾ ਰਿਹਾ।
ਮੈਨੂੰ ਯਾਦ ਹੀ ਮੇਰੇ ਤੋਂ ਇਹਨੂੰ ਲੱਗ ਗਈ ਆ।
ਆ ਤੁਹਾਨੂੰ ਮੈਂ ਕਿਹਾ ਸੀ ਨਾ ਉਦਣ, ਤਾਂ ਜੇ ਖਾਣ ਵਾਲੇ ਮੈਂ ਨਾ ਖਾਓ ਮੂਲੀ ਵਾਲੇ ਪਰੌਂਠੇ।
ਚੱਲ ਘਿਓ ਨਾ ਲਾਈਂ, ਓਦਾਂ ਲਾ ਲਾ।
ਸੁੱਕਿਆਂ ਦਾ ਕੀ ਮਜ਼ਾ ਆਉਣਾ, ਜਦੋਂ ਖੰਘ ਠੀਕ ਹੋਏ ਉਦੋਂ ਖਾਇਓ।
ਕੋਈ ਨਹੀਂ, ਮੈਂ ਖਾ ਲੂੰ।
ਹਾਂ।
ਅੱਜ ਇੱਕ ਬੰਦੇ ਨੂੰ ਐਤਵਾਰ ਦੀ ਛੁੱਟੀ ਹੈ ਤੇ ਇਹ ਲੈ ਰਿਹਾ ਨਜ਼ਾਰੇ। ਗਿਆਨੀ, ਨਜ਼ਾਰੇ ਭਰਾ ਤੁਹਾਡੇ ਆ, ਇੱਧਰ ਦਿਹਾੜੀਆਂ ਲਾ ਕੇ ਆਏ ਆ।
ਧੁੱਪ ਇੰਨੀ ਲੱਗੀ ਅੱਜ, ਗਰਮੀ ਲੱਗੀ ਦੀ, ਕੋਠੇ ਅੱਧੀ ਬਾਹਲੀ ਪਈ ਆ।
ਇੱਧਰ ਤੇ ਬੁਰੇ ਹਾਲ ਹੋ ਗਏ ਠੰਡ ਨਾਲ। ਬੱਸ ਦਾ ਸ਼ੀਸ਼ਾ ਖੁੱਲ੍ਹਾ ਸੀ ਤੇ ਉਹਨੇ ਪਤਾ ਨਹੀਂ ਟਾਕੀਆਂ ਜਿਹੀਆਂ ਲਾਈਆਂ, ਗੱਤਾ ਜਿਹਾ ਉੱਡ ਉੱਡ ਕੇ ਹਵਾ ਨਾਲ, ਬੁਰੇ ਹਾਲ ਹੋ ਗਏ ਮੈਨੂੰ ਤੇ।
ਰੋਡਵੇਜ ਚ ਆਇਆ ਵਾਂ?
ਹੈਂ?
ਰੋਡਵੇਜ ਚ ਆਇਆ?
ਰੋਡਵੇਜ ਨਹੀਂ ਹੈ ਤੇ ਪ੍ਰਾਈਵੇਟ ਹੀ, ਰੋਡਵੇਜ ਵਾਲੇ ਤੇ ਖਿਲਾਰਦੇ ਨਹੀਂ ਬੀਬੀਆਂ ਵੇਖ ਕੇ।
ਹਾਂ।
ਉਹ ਤੇ ਵਹਿੰਦੇ ਵੀ ਆਧਾਰ ਕਾਰਡ ਵਾਲੀਆਂ ਜਿੱਥੇ ਚਾਰ ਖਲੋਤੀਆਂ, ਉੱਥੋਂ ਪਰੇ ਲੈ ਜਾਂਦੇ। ਆ ਛੁੱਟੀ ਆ?
ਛੁੱਟੀ ਆ।
ਅੱਜ ਕੀ ਫਿਰ ਕੀਤਾ ਸਾਰਾ ਦਿਨ?
ਕੋਈ ਨਹੀਂ।
ਸਤਿ ਸ੍ਰੀ ਅਕਾਲ ਭਰਾ ਜੀ।
ਛੁੱਟੀ ਦਾ ਨਹੀਂ।
Mandeep ਨੇ ਪੀਜ਼ਾ ਹੀ ਲਿਆਂਦਾ ਇਹ ਪੀਜ਼ਾ। ਹਾਂਜੀ ਚਾਚਾ, ਸਤਿ ਸ੍ਰੀ ਅਕਾਲ।
ਆਂਹਦਾ ਵਿਹਲਾ ਲੱਗਦਾ ਤੇ ਇੱਧਰ ਵੇਖ ਲੈ ਕੀ ਬਣਿਆ ਈ।
ਇਹ ਕੀ ਹੈ?
ਕਿੰਨੀ ਸਫਾਈ ਕੀਤੀ ਵੇ।
ਬੱਸ ਦੀ। ਆ ਵੇਖਣ ਡਏ ਸਾਨੂੰ ਰਾਜਿਆਂ ਰਾਜਿਆਂ ਨੂੰ ਪੀਜ਼ੇ ਖਾਂਦੇ ਉੱਤੇ ਧੁੱਪੇ ਬੈਠੇ।
ਅਸੀਂ ਪੀਜ਼ਾ ਖਾਵਾਂਗੇ, ਤੇਰੀ ਕੰਨ ਸਾੜਾਂਗੇ। ਮੈਂ ਹੀ ਲਿਆ ਕੇ ਦਿੱਤਾ ਸੀ।
ਲਾਲਾ ਮੈਂ ਥੱਲੇ ਤੱਕ ਡਿੱਗ ਪੈਣਾ।
ਗੱਲ ਸੁਣ, ਚਾਹ ਬਣਾ ਲਿਆਵਾਂ?
ਚਾਹ ਬਣਾ ਲਿਆਓ।
ਠੀਕ ਹੈ। ਹਾਏ ਨੀ ਮੈਂ ਮਰ ਜਾਂ, ਹੋ ਹੋ। ਤੁਹਾਡਾ ਤਾਂ ਬੇੜਾ ਹੀ ਗਰਕ ਦੋਵਾਂ ਜਣਿਆਂ ਦਾ।
ਹਾਏ ਨੀ ਵਿਚਾਰੇ।
ਕੱਲੇ ਕੱਲੇ ਪੀਜੇ ਖਾਂਦੇ, ਕੱਲੇ ਕੱਲੇ ਵੇਖ।
ਜਿਹਦੇ ਦੇ ਦੇ ਵਿਚਾਰਿਆਂ ਨੂੰ, ਹਾਏ ਹਾਏ ਨਿਆਣੇ ਵਿਚਾਰੇ।
ਨਾਲ ਆਲੂ ਵਾਲੇ ਰੋਲ, ਨਾਲ ਸਪਰਿੰਗ ਰੋਲ ਹੈ। ਅਸੀਂ ਇੱਥੇ ਬੈਠੇ ਵੇਖਣ ਡਏ ਆ, ਤੂੰ ਅਲਸੀ ਖਾਈ ਜਾ ਤੂੰ।
ਦੋ
ਨਹੀਂ, ਬਹੁਤਾ ਹੀ ਸਵਾਦ ਹੀ ਹੋਇਆ ਤੇ।
ਹਾਂ ਓਏ,
ਕਮਲ ਦਾ ਬੱਸ ਨਹੀਂ ਚੱਲਣ ਦਿਆ, ਮਾੜਾ ਜਿਹਾ ਇਹਨੂੰ ਹਾਂ ਹੀ ਕਰੋ ਵੀ ਆ ਜਾ, ਤੇਰੇ ਉੱਤੋਂ ਹੀ ਛਾਲ ਮਾਰ ਕੇ ਆ ਜਾਣਾ ਹੈ।
ਓਏ ਮੈਂ ਤੂੰ ਇੱਥੇ ਬੈਠੀ ਅਲਸੀ ਖਾਈ ਜਾ, ਉਹ ਉਧਰ ਪਨੀਰ ਵਾਲੇ ਪਕੌੜੇ ਵੀ ਖਾ ਗਈ। ਹਾਏ ਨਹੀਂ ਵੇਖ, ਨਹੀਂ ਵੀ ਤਾਂ ਨਹੀਂ ਆਇਆ ਜਾਣਾ।
ਖਾ ਖਾ, ਫੜੋ ਨਾ।
ਕੋਈ ਨਹੀਂ, ਇੱਕ ਅੱਧੀ ਹੱਡੀ ਟੁੱਟ ਜੂ ਖਾਂਦੇ ਖਾਂਦੇ।
ਭਰਾ ਮੈਨੂੰ ਲੋੜ।
ਆਹ, ਜੇ ਭੂਖ ਐਸੀ ਹੋਤੀ ਹੈ।
ਉਹ ਵੀ ਤੇ ਖਾਣੇ ਸਭ ਭੀੜ ਫੜ ਲਈ ਜੇ। ਇਹ 10 ਰੁਪਏ ਜਾਣਾ ਹੀ ਜਾਣਾ।
ਅਸੀਂ ਲੱਗੇ ਖਾਣ।
ਤੂੰ ਮੈਨੂੰ ਕਿਹਾ ਤੂੰ ਪਾਰਟੀ ਦਊਂਗੀ, ਬਰਗਰ ਖਾ ਕੇ ਲਿਆਉਂਗੀ।
ਜਾਣਾ ਹੀ।
ਆ ਇਹਨਾਂ ਨੂੰ ਬਰਗਰ ਲਿਆ ਦਾਂਗੇ ਰਸਾਂ ਹੀ ਹੋਏ ਕੇ, ਠੀਕ ਆ?
ਜੀ ਆਪਣਾ ਜੀ ਅਜੇ ਅਜੇ ਆਪ ਅਜੇ
ਹਾਂ ਹਾਂ ਹਾਂ।
ਠੀਕ ਹੈ, ਬਰਗਰ ਲਿਆ ਦਾਂਗੇ ਤੁਹਾਨੂੰ।
ਆਪਣਾ, ਮੇਰੀ ਗੱਲ ਸੁਣ, ਅਜੇ ਆਪਣਾ ਇੱਕ ਪੀਜ਼ਾ ਰਹਿੰਦਾ ਵਾ, ਚੇਤਾ?
ਆਹੋ, ਬੜੇ ਚਿਰ ਦਾ ਉਹਦੇ ਉਹਦਾ ਦੱਸ ਦਾਂਗੇ।
ਕਿਹੜਾ?
ਗੁਰਨਵਾਜ ਦੇ ਜਨਮ ਉਹ ਜਦੋਂ।
ਵੀਰ ਜੀ, ਹੱਥ ਜੋੜੇ, ਪੈਸੇ ਲੈ ਲਿਓ, ਪੀਜ਼ਾ ਨਾ ਖਾਣ ਜਾ, ਤੁਹਾਨੂੰ ਬੜੇ ਮਹਿੰਗੇ ਪੈਂਦੇ ਜੇ ਤੁਹਾਨੂੰ ਲੈ ਜਾਂਦੇ, ਸਾਰੇ ਕਹਿੰਦੇ ਸਾਨੂੰ ਨੀ ਖੜਿਆ, ਸਾਨੂੰ ਨੀ ਖੜਿਆ।
ਇਹਨਾਂ ਨੂੰ ਇੱਥੇ ਬਰਗਰ ਲਿਆ ਦਾਂਗੇ। ਇਹਨਾਂ ਦੀਆਂ ਸ਼ਕਲਾਂ ਹੈਗੀਆਂ ਵੈਸੇ ਜਾਣ ਵਾਲੀਆਂ ਸ਼ਹਿਰ, ਸ਼ਕਲਾਂ ਤੇ ਤੁਹਾਡੀਆਂ ਦੋਵਾਂ ਦੀਆਂ ਨਹੀਂ ਜਾਣ ਵਾਲੀਆਂ, ਗਰੀਬ ਮਾਤਰ ਲੱਗਣ।
ਇਹਨਾਂ ਨੇ ਯਾਰ ਤਿਆਰ ਹੋ ਜਾਣਾ ਸੇਲੇ, 5 ਮਿੰਟ ਲਾਉਣੇ ਹੀ ਇਹਨੇ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਤੇ Gurniwaz ਕਾਫੀ ਜ਼ੁਕਾਮ ਹੋ ਗਿਆ, ਢਿੱਲਾ ਹੋ ਗਿਆ, ਚੀ ਚੀ ਕਰੀ ਜਾਂਦਾ, ਖੰਘ ਵੀ ਆਉਣ ਡਈ। ਤੇ ਇਹ ਥੱਲੇ ਆੜੇ ਧੁੱਪ ਖਤਮ ਹੋ ਗਈ ਤੇ ਉੱਤੇ ਮੈਂ ਸਾਰੇ ਜਣੇ ਬੈਠੇ, ਚੱਲ ਉੱਤੇ ਚੱਲਦੇ ਆਂ। ਨਾ, ਮੈਂ ਨੀ ਪੀਣੀ ਚਾਹ, ਹੁਣੇ ਪੀਤੀ। ਤੈਨੂੰ ਛੁੱਟੀ ਅੱਜ?
ਅੱਜ ਸਾਨੂੰ ਛੁੱਟੀ ਆ, ਅੱਜ ਅਸੀਂ ਸਵੇਰ ਦੇ ਚੜ੍ਹ ਕੇ ਕੋਠਿਆਂ ਤੇ ਬੈਠੇ ਆ।
ਤੂੰ ਆਖਣਾ ਰਸਾਂ ਹੀ ਜਾਣਾ, ਰਸਾਂ ਹੀ ਨਹੀਂ ਜਾਣਾ ਹੁਣ।
ਕਿਉਂ?
ਇਹ ਨਹੀਂ ਠੀਕ, ਫਿਰ ਰੋਂਦਾ।
ਹਾਂ ਹਾਂ, ਕੋਈ ਗੱਲ ਨਹੀਂ, ਅਸੀਂ
ਆਹੋ, ਵਿਹਲੇ ਟਾਈਮ ਜਾਵਾਂਗੇ ਕਿਤੇ।
ਚਲੋ ਵਧੀਆ, ਚੰਗੀ ਗੱਲ ਆ। ਅੱਜ ਪਰ ਵੇਖਣਾ ਪਿੰਡ ਬੜੀਆਂ ਗੁੱਡੀਆਂ ਉੱਡਣੀਆਂ।
ਚੱਲੀਏ?
ਮੈਂ ਰਸ ਨਹੀਂ ਚੱਲਿਆ ਪਰ ਮੈਂ ਤੇ ਕਵਲ।
ਕੀ, ਕੌਣ ਕੌਣ? ਅੱਛਾ, ਵੈਸੇ ਹੀ।
ਹੂੰ
ਚਲ ਠੀਕ ਹੈ।
ਹਾਂ, ਇਧਰੇ ਕਵਲ ਐਨ ਮੂੰਹ ਕਰੀ ਵੇ, ਪੰਜੀਰੀ ਨੂੰ ਮੱਤ ਦੇਣ ਦੀ।
ਚੱਲੇ ਰਸਾਂ ਹੀ।
ਕਵਲ ਚੱਲੀ ਰਸ ਅਸੀਂ।
ਮੈਂ ਇਹਦਾ ਕਰਕੇ ਨਹੀਂ ਜਾਣਾ, ਸਾਡਾ ਇਰਾਦਾ ਤਾਂ ਹੈਗਾ ਸੀ। ਬਹੁਤਾ ਢਿੱਲਾ ਆ, ਖੰਘ ਬੜੀ ਕਰਨ ਡਿਆ, ਖੰਘ ਬੜੀ ਆਉਣ ਡਈ ਆ ਤੇ ਜ਼ੁਕਾਮ ਦਾ ਸਾਹ ਨੀ ਨਿਕਲ ਡਿਆ। ਮੈਂ ਹਵਾ ਹੁਵਾ ਪਊਗੀ ਫੇਰ।
ਆਂਦੇ ਨਾ ਪਹਿਲੀ ਠੰਡ ਤੇ ਪਹਿਲੀ ਗਰਮੀ ਬੱਚੇ ਨੂੰ ਬਚਾਉਣੀ ਚਾਹੀਦੀ ਆ।
ਠੰਡ ਵੀ ਪੈਂਦੀ ਛੇਤੀ ਲੱਗਦੀ ਤੇ ਗਰਮੀ ਵੀ।
ਗਰਮੀ ਵੀ ਛੇਤੀ ਹਨਾ।
ਨਹੀਂ, ਸ਼ਹਿਰ ਚੱਲੇ।
ਹਾਂ, ਅੱਜ ਜਿੱਦਾਂ ਨਿਆਣੇ ਘਰੇ ਲੈਂਦੇ 100 ਰੁਪਏ ਦੇ ਲੈ ਲੋ ਤੇ ਖਾ ਲਈ।
ਹਾਂ,
ਇਹ ਭਾਵੇਂ ਮੈਂ ਜਾਣਦੀ ਨੀ ਇਹਨੂੰ।
ਇਹ ਪਿਆਰ ਹੈ।
ਆਹੋ, ਇਹ ਬੜੇ ਪਿਆਰ ਵੀ ਬੜਾ ਕਰਦੀ ਆ। ਪਿਆਰ ਕੇ ਡੋਲ ਡੋਲ ਜਾਂਦਾ ਕਿਤੇ ਦਾ
ਚੱਲ ਠੀਕ ਹੈ।
ਉਹ ਵੱਖਰੀ ਗੱਲ ਨਹੀਂ, ਉਹ ਵੱਖਰੀ ਗੱਲ, ਤੂੰ ਕਿਸੇ ਕਦਰ ਹੀ ਨਹੀਂ ਕਰਦੀ।
ਸਾਹਮਣੇ ਨੀ ਜਾਂਦਾ। ਮੈਂ ਤੇ ਮੈਂ ਕੀ ਕਰਾਂ? ਹਾਂ ਹਾਂ
ਇਹ ਸਹੀ ਗੱਲ। ਤੂੰ ਕਿੱਥੇ ਚੱਲਾ ਹੈ? ਚੱਲੀਏ ਆਪਾਂ ਵੀ ਤੇਰੇ ਨਾਲ, ਲੈ ਮੈਨੂੰ ਵੀ ਨਾਲ।
ਹਾਂ। ਕੋਈ ਲੰਬੋ ਗਿਆ ਨਹੀਂ ਮੋਟਰ ਤੇ ਨਹੀਂ।
ਨੇ ਕਿੱਦਾਂ ਦਾ ਸ਼ਹਿਰ ਹੁੰਦਾ, ਮੈਂ ਕਦੀ ਸ਼ਹਿਰ ਜਾ ਕੇ ਨਹੀਂ ਵੇਖਿਆ।
ਮੈਂ ਕਦੀ ਕੇਕ ਖਾ ਕੇ ਨਹੀਂ ਵੇਖਿਆ।
19 20 ਨੂੰ ਖਾ ਗਏ। ਮੈਨੂੰ ਵੀਰ ਜੀ, ਤੁਸੀਂ ਖੰਘ ਉਹਨੂੰ ਨਾ ਤੁਸੀਂ ਲਾਈ ਮੁੰਡੇ ਨੂੰ ਸੱਚ।
ਹਾਂ।
ਸਹੀ ਗੱਲ।
ਉਹਨੂੰ ਤੁਸੀਂ ਆਪ ਖੰਘ ਦੇ ਇਹਨੇ ਦਵਾਈ ਮੈਂ ਗੋਲਗੱਪੇ ਖਾਏ ਤੇ ਕੁਛ ਖਾ ਲਏ।
ਚਲੋ ਉਹਨੂੰ ਨਹੀਂ, ਉਹਨੂੰ ਤੇ ਉਹਨੂੰ ਲਾਈ ਤੇ ਤੂੰ ਗੁਰਬਨ ਨੂੰ ਨਹੀਂ ਲਾਈ।
ਗੁਰਬਨ ਖਾਣਾ ਹੀ ਨਾ, ਗੁਰਬਨ ਠੀਕ ਨਹੀਂ ਹੈ ਜੀ।
ਹਨਾ ਮਾਸੀ ਤੈਨੂੰ ਹਾਸੇ ਗੱਲ ਤਾਂ ਇਹ ਨਾ, ਅੱਜ ਕਿਤੇ ਵਿੰਦਰ ਵੀਰ ਨੇ ਗੱਲ ਕੀਤੀ ਨਹੀਂ ਕਮਲ ਵੱਲ ਦੀ, ਤੇ ਮਾਸੀ ਕਹਿੰਦੀ ਇਹ ਨਹੀਂ ਕਹਿੰਦੀ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਮੰਮੀ ਤੇ ਸਿਆਣੇ ਹੱਥੀ ਆ ਜਾ।
ਉਹ ਮਾਸੀ ਉੱਤੋਂ ਹੱਸ ਪਈ।
ਮਾਸੀ ਕਹਿੰਦੀ ਤੇਰੀਆਂ ਗੱਲਾਂ ਕਿੱਦਾਂ ਸਮਝ ਲੈਂਦਾ ਹੈ, ਮੇਰੀਆਂ ਸਮਝਦਾ ਨਹੀਂ ਮਾਸੀ ਦਾ ਗੱਲ।
ਕੁੜੀ ਚ ਮੈਂ ਵੀਰੇ ਨਾ ਕਿੱਥੇ ਸੀ ਇਹ ਮੇਰੇ ਨਾਲ ਆਪਣੇ ਘਰ ਬੈਠੀ ਤੇ ਗੱਲ ਕੋਠੇ ਤੇ ਹੋਣ ਦੀ ਤੇ ਕੰਨ ਦੇ ਸਾਰੇ ਕੋਠੇ ਤੇ।
ਸਾਰੀ ਬਾਤ ਨਹੀਂ ਇੱਥੇ ਆਉਂਦੀ। ਨਹੀਂ, ਤੁਸੀਂ ਕੀਤੀ ਤੇ ਆਈ, ਮੈਂ ਝੂਠ ਤਾਂ ਨਹੀਂ ਮਾਰਨੀ।
ਤੁਹਾਨੂੰ ਕਹਿੰਦੇ ਹੁੰਦੇ ਨਾ ਸੀਸੀਟੀਵੀ ਦੀ ਲੋੜ ਨਹੀਂ ਪੈਂਦੀ, ਗਵਾਂਢੀ ਜੋ ਹੁੰਦੇ ਆ।
ਤੇ ਮੈਂ ਤੇ ਗੱਲ ਸੁਣਾ, ਕਮਲ ਗੜੀ ਕਹਿੰਦੀ ਆਓ ਜੀ ਤੇਰਾ ਮੁੰਡਾ ਮੇਰਾ ਕਹੇ ਤੇਰਾ ਧਿਆਨ ਹੁੰਦਾ, ਤੇਰਾ ਮੁੰਡਾ ਮੇਰਾ ਹੀ ਹੋ ਜੇ।
ਮਾਸੀ ਵੇ ਬਿੱਲੀ ਵਾਂਗ ਬੈਠੀ।
ਹਮੇ ਕਹਿੰਦੇ ਚੂੜੀ ਚਾਹੀਦੀ ਹੋਵੇ ਕਿਤੇ।
ਉਹ ਬੁਗੜਿਆ, ਤੇਰੀ ਟੋਪੀ ਲੱਥ ਗਈ ਓਏ, ਟੋਪੀ ਲੱਥ ਗਈ ਓਏ। ਇਹ ਪੋਪੋ
ਪੋਪੋ ਪਾ ਦੋ।
ਮੈਂ ਸੋਚਿਆ ਮੈਂ ਜਾਊਂਗੀ ਤੇ ਮੈਂ ਮੂੰਹ ਚ ਪਾ ਲੈਣੀ ਬਰਗਰ
ਪੋਪੋ ਲੱਥ ਗਈ ਤੇਰੀ ਓਏ।
ਕੀ ਲੈਣ ਚੱਲਿਆ?
ਖਾਣ ਨੂੰ।
ਕੁਛ ਨਹੀਂ ਭਰਾਵਾ, ਘਰ ਦੀਆਂ ਦੇ ਕੰਮ ਹੀ ਨਹੀਂ ਮੁੱਕਦੇ।
ਚੱਲ ਇਹ ਕਰਕੇ ਆ ਤੇ ਆਪਾਂ ਚੱਲਾਂਗੇ ਘੁੰਮਣ ਸ਼ਾਮਾਂ ਨੂੰ।
ਹੈ ਸੌਂਦੇ ਵੀ ਸਾਰਾ
ਠੀਕ।
ਆਈ ਸੌਂਦੇ ਆ।
ਕੁਛ ਲੈਂਦੇ ਕੰਨ ਸਾਡੇ ਨਾਲ ਹੀ ਆ।
ਜਾਇਓ ਭਲਾ ਕਿੱਦਾਂ ਜਾਂਦੇ।
ਰੀ ਕੋਠੇ ਤੇ ਚੜਨਾ ਵੀਰ।
ਆਪਾਂ ਜਾਣਾ ਹੀ ਆ ਸ਼ਾਮਾਂ ਨੂੰ।
ਨਹੀਂ ਗੱਲ ਸੁਣ, ਅੱਜ ਇਹਨਾਂ ਨੇ ਬਹਾਨੇ ਨਾਲ ਨਿਕਲਣਾ ਹੀ ਤੇ ਨਿਕਲ ਹੀ ਦੇਣਾ ਨਹੀਂ।
ਨਿਕਲ ਸਹੀ ਨਿਕਲ।
ਚੱਲ ਅੱਜ ਵੇਖੀ ਜਾਊ ਫਿਰ।
ਦੋ ਚੜੇਲਾਂ ਵਿੱਚ ਦੋ ਚੜੇਲੇ ਨਿਕਲ ਚੜੇਲ ਤੇ ਇੱਕ ਨਹੀਂ ਮਾਰਦੀ ਤੇ ਦੋ ਆ।
ਚੱਲ ਅੱਜ ਵੇਖੀ ਜਾਊ। ਕਹਿੰਦੇ ਅੱਜ ਆਪਾਂ ਜਾਣਾ ਹੀ 11 11 ਨੇ। 11 11 ਨੇ ਜਾਣਾ। ਮਾਲ ਵੇਖ ਕੇ ਹੱਸੀ ਜਾਂਦਾ ਤੇ ਪਿਓ ਵੱਲ ਹੱਸਦਾ ਨਹੀਂ ਕਿਤੇ। ਹੈਂ, ਇਹ ਤੇ ਹੁਣ ਲੱਗੂ ਪਤਾ,
ਬੱਚੇ ਮਾਂ ਨਾਲ ਹੀ ਪਿਆਰ ਕਰਦੇ। ਜਿੰਨੀ ਮਰਜ਼ੀ ਦੁਨੀਆ ਡੈਡੀ ਰੱਖਣ ਦੇ ਆਂਦੇ, ਮਾਂ ਇੱਕ ਇਹੋ ਜਿਹੀ ਚੀਜ਼ ਹੁੰਦੀ ਕਿ ਬੱਚਾ ਵੇਖ ਕੇ ਖੁਸ਼ ਹੋ ਜਾਂਦਾ। ਖੁਸ਼ ਕਰਦੇ ਨਹੀਂ ਪਿਓ ਦੀ ਨੀ ਮੈਂ ਕਹਾਵਤ ਸੁਣੀ।
ਇਹ ਤੇ ਲੱਗੂ ਪਤਾ ਪਿਓ ਨਹੀਂ। ਮੈਨੂੰ ਤੇ ਪਿਓ ਦੀ ਉਹ ਗੱਲ ਚੇਤੇ ਆਉਂਦੀ ਫੀਸਾਂ ਵਾਲੀ ਫਿਰ।
ਪਿਓ ਹੁੰਦੇ ਫੀਸਾਂ ਤਾਰਨ ਨੂੰ, ਡੈਪਰ ਪੈਂਪਰ ਸ਼ੈਂਪਰ ਲਿਆਉਣ ਨੂੰ।
ਮਨਦੀਪ ਨੇ ਤੇ ਸੂਟਾਂ ਦਾ ਢੇਰ ਲਾਇਆ ਇਹ ਤੇ ਗੁਰਨਿਵਾਜ ਨੇ ਇਹ ਠੀਕ ਨਹੀਂ ਆ ਤੇ ਇਹਨੂੰ ਸਾਂਭ ਲਾ, ਬਾਅਦ ਚ ਵੇਖਾਂਗੇ। ਟਿੱਡੂ ਜਿਹਾ ਬਿਮਾਰ ਬਹੁਤ, ਅੱਜ ਕੱਲਾ ਬੋਰ ਵੀ ਹੋ ਗਿਆ ਤੇ ਰੋਂਦਾ ਬੜਾ ਰਿਹਾ, ਠੀਕ ਨਹੀਂ ਨਾ।
ਇਹ ਸਵੇਰ ਦਾ ਮੇਰੇ ਕੋਲ ਹੀ। ਇਹ ਠੀਕ ਨਹੀਂ, ਜੋ ਠੀਕ ਨਹੀਂ ਹੁੰਦਾ ਬੱਚਾ ਆਪ ਨੂੰ ਨਹੀਂ ਚੰਗਾ।
ਵਾਹਿਗੁਰੂ, ਸੰਗਤ ਆ ਗਈ ਮੱਥਾ ਟੇਕ ਕੇ ਚੁਪਹਿਰੇ ਸਾਹਿਬ ਤੋਂ।
ਹੈ।
ਕਿੱਦਾਂ ਰਿਹਾ?
ਬਹੁਤ ਵਧੀਆ।
ਵਾਹਿਗੁਰੂ ਦਾ ਨਾਮ ਲਿਆ ਬਾਬੇ ਦਾ?
ਤੇ ਨਾ ਲਈਦਾ ਤਾਂ
ਨਾ ਲੈਂਦੇ ਬਹੁਤ ਕਰਦੇ।
ਬਹੁਤ ਵਧੀਆ, ਬਹੁਤ ਵਧੀਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਪਾਣੀ ਲਿਆ।
ਕੀ ਸੰਗਤ ਵਾਹਵਾ ਈ?
ਬਹੁਤ ਸੰਗਤ ਅੱਜ।
ਬਹੁਤ ਸੰਗਤ ਹੁੰਦੀ ਹੈ। ਬਾਬੇ ਦੀ ਕਿਰਪਾ, ਬਾਬੇ ਨਾਨਕ ਦੀ ਨਾ, ਬਾਬਾ ਦੀਪ ਸਿੰਘ ਦਾ ਪਹਿਰਾ ਹੁੰਦਾ ਉੱਥੇ।
ਮਹਾਰਾਜ ਹੁਣ ਮਿਹਰ ਕਰਦੇ।
ਕਰੂ, ਜ਼ਰੂਰ ਕਰੂ, ਕਿਉਂ ਨਹੀਂ ਕਰੂ। ਉਹਨੇ ਤੈਨੂੰ ਏਡੀ ਦੂਰੋਂ ਸੱਦਿਆ, ਆਪ ਬਹਾਨਾ ਬਣਾਇਆ ਤੇਰਾ।
ਜੋਤ ਘਿਓ ਲਿਆਂਦਾ ਗੁਰੂ ਮਹਾਰਾਜ।
ਕਿਉਂ ਲਿਆਂਦਾ?
Gurniwaz ਠੀਕ ਨਹੀਂ ਨਾ ਅੱਜ।
ਆਹੋ, ਬੜਾ ਜਿੱਦ ਕਰਨ ਡਿਆ ਅੱਜ।
ਇਹ ਕਰੀ ਲਿਆਈ ਨੀ, ਲਿਆਂਦਾ
ਇਹ ਠੀਕ ਨਹੀਂ ਯਾਰ ਅੱਜ।
ਵੈਰੀ ਗੁੱਡ। ਮੈਨੇ ਆਉਂਦਿਆਂ ਗੁਰਨਿਵਾਜ ਦੇ ਕੱਪੜੇ ਫੜੇ। ਮੈਂ ਸੀਗਾ ਆਹ ਲੱਭਣ ਡਿਆ ਮੇਰੀ ਦਾਦੀ ਕਿੱਥੇ ਗਏ ਆ।
ਅੱਛਾ ਪਤਾ।
ਦਾਦੀ ਆਏ ਅੱਜ ਗੁਰਦੁਆਰਾ ਸਾਹਿਬ ਤੋਂ।
ਆ ਲਓ ਦੀਦੀ। ਕੀ ਹਾਲ ਹੈ ਚੀਕੂ? ਚੀਕੂ ਖਾ ਲੈ ਲੈ ਲੈ, ਚੀਕੂ ਹੈ।
ਇੰਨੀ ਚੀਕੂ ਵਰਗੀ ਉਹਨੇ ਕੋਟੀ ਪਾਈ।
ਬਹੁਤ ਸਵਾਦ ਲੱਗਦੀ ਚੀਕੂ।
ਹਾਂਜੀ, ਤੁਸੀਂ ਪਲੇ ਬਟਨ ਨੂੰ ਲੈ ਕੇ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ, ਦਿਲੋਂ ਧੰਨਵਾਦੀ ਆ। ਇਹ ਸਾਰਾ ਕੁਝ ਤੁਹਾਡੇ ਬਦੌਲਤ ਹੀ ਹੋਇਆ, ਕਿਉਂਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇੰਨੇ ਫੋਨ, ਇੰਨੀਆਂ WhatsApp ਤੇ ਮੈਸੇਜ, ਇੰਨੇ ਵਧੀਆ ਵਧੀਆ ਕਮੈਂਟ, ਹਰ ਜਗ੍ਹਾ ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਇਦਾਂ ਹੀ ਪਿਆਰ ਬਣਾਈ ਰੱਖੋ ਤੇ ਅਸੀਂ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਫਿਰ ਵੀ ਇੱਕ ਵਾਰੀ ਦੋਹਰ ਤੋਂ ਤੁਹਾਡਾ ਧੰਨਵਾਦ ਦਿਲੋਂ। ਇੱਕ ਪ੍ਰਭਜੋਤ ਕੌਰ ਭੈਣ ਨਾਰਾਜ਼ ਹੋਣ ਡਈ ਕਿ ਮੇਰਾ ਨਾਮ ਨਹੀਂ ਲਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਜੀ। ਇੱਕ ਰਜਵਿੰਦਰ ਕੌਰ ਤੇ ਹੋਰ ਵੀ ਨਾਂ ਜਿਹੜੇ ਆਉਣਗੇ ਮੇਰੇ ਸਾਹਮਣੇ ਮੈਂ ਜ਼ਰੂਰ ਲਵਾਂਗਾ। ਤੇ ਅੱਜ ਕੀ ਬਣਿਆ?
ਅੱਜ ਬਣਾਇਆ ਪਨੀਰ, ਜੋ ਤੁਹਾਨੂੰ ਨਹੀਂ ਪਸੰਦ।
ਕਿਹੜਾ ਹੈ? ਭੁਰਜੀ ਹੈ? ਨਹੀਂ, ਮੈਨੂੰ ਪਸੰਦ ਹੈ। ਭੁੱਖ ਮੈਨੂੰ ਬਹੁਤ ਲੱਗੀ, ਛੇਤੀ ਛੇਤੀ ਰੋਟੀ ਲਾ ਦਿਓ।
ਵੈ ਦੋ ਹੀ ਹੱਥ ਹੈ ਮੇਰੇ।
ਹੋਰ ਗੱਲਬਾਤ ਵਧੀਆ। ਭੁੱਖ ਲੱਗੀ ਹੁਣ।
ਇਹ ਕਿਤੇ ਦਾਲ ਲੱਗਾ।
ਭੁੱਖ ਲੱਗੀ ਕੀ ਕਰੀ ਲੰਗਰ ਛਕਿਆ।
ਭੁੱਖੋ ਲੱਗੀ ਸੀ
ਰੋਟੀ ਖਾ।
ਹੈਂ?
Gurniwaz ਵਾਂਗੂ, ਭੁੱਖੋ ਲੱਗੀ ਤੇ ਉਹ ਖਾ ਲਈ ਕੋਈ ਗਰਮ ਚੀਜ਼ ਖਾ ਲਾ,
ਹੋਰ।
ਆਹ ਰੋਟੀ ਲੱਥਣ ਦੀ।
ਗਰਮੀ ਆ।
ਰੋਟੀ ਰਾਟੀ ਖਾ ਲਾ। ਨਹੀਂ, ਸ਼ਹਿਰੋਂ ਆਈ ਕੁਝ ਲਈ ਹੁੰਦੀ ਆ।
ਵਾਹੀ।
ਸੱਚੀ ਕੁ ਲਈ।
ਠੀਕ ਹੋ।
ਚਲ, ਵੈਰੀ ਗੁੱਡ, thank you.
ਪਿੰਨੀਆਂ ਖਾਣ ਲਈ ਜਾਂਦਾ, ਭੁੱਖ ਲੱਗੀ।
ਇਹ ਨਾ ਅੱਜ ਮੇਰੇ ਡੈਡੀ ਨੂੰ ਨਾ ਉਹ ਜਿਹੜੇ ਪ੍ਰੀਤ ਘਰੋਂ ਆਏ ਨੀ ਕੀ ਸਪਰਿੰਗ ਰੋਲ
ਚਟਨੀ ਉਹ ਨਹੀਂ ਹੈਗੇ।
ਖਾ ਲਏ।
ਦਾਦੀ ਜੇ ਸਪਰਿੰਗ ਰੋਲ ਆਏ, ਮੈਂ ਨਾ ਡੈਡੀ ਨੂੰ ਘਿਓ ਘਿਓ ਪਾ ਕੇ ਤੇ ਗਰਮ ਕਰਕੇ ਤਾਲ ਕੇ ਬੜੇ ਤੇ ਡੈਡੀ ਕਹਿੰਦੇ ਮਨਦੀਪ ਘਰ ਰਹਿਣ ਦੇ ਨਾਲ ਮੌਜਾਂ ਲੱਗ ਜਾਂਦੀਆਂ, ਖਾਣ ਲਈ ਬੜਾ ਕੁਝ ਦਿੰਦੀ। ਮੈਂ ਨਾਲ ਚਟਨੀ ਰਾਤੀ ਨਾਲ ਖਾਣ ਲਈ ਸਾਰਾ ਕੁਝ ਪਵਾਤਾ, ਡੈਡੀ ਖੁਸ਼ ਹੋ ਕੇ
ਪੀਜ਼ਾ ਬੜਾ ਸਵਾਦ ਸੀ ਉਹ, ਪਤਾ ਨਹੀਂ ਕਿੱਥੋਂ ਆਇਆ, ਬਹੁਤਾ ਹੀ ਸਵਾਦ ਸੀ।
ਪਜੇਰੇ ਮੈਨੂੰ ਬੜਾ ਟੇਸਟੀ ਲੱਗਾ, ਕੱਲ ਦੀਦੀ ਆਖਣ ਦੇ ਬਹੁਤ ਸਵਾਦ ਹੈ।
ਆ ਭਰਾ, ਭਰਾ ਕੀ ਲਿਆ ਮੇਰੇ ਵਾਸਤੇ?
ਕਿਸੇ ਲਈ ਕੱਖ ਨਹੀਂ ਲਿਆ, ਬਸ ਉਹਦਾ ਹੀ ਲਿਆ ਮੈਂ ਵੀ।
ਮੈਂ ਮੇਰੇ ਲਈ ਪੀਜ਼ਾ ਲਿਆਇਆ ਹੋਣਾ।
ਆਹ ਪੀਜੂ ਲਿਆ ਮੈਂ, ਪੀਜ਼ਾ ਤੇ ਗਏ ਨਹੀਂ ਅਸੀਂ ਤੇ।
ਬਰਗਰ ਆਖਣ ਡਿਆ।
ਨਹੀਂ ਗਏ ਨਹੀਂ ਉਧਰ।
ਕਿਸੇ ਕੰਮ ਦਾ ਬੰਦਾ ਨਹੀਂ ਤੂੰ ਫਿਰ। ਅੱਜ ਛੁੱਟੀ ਵਾਲੇ ਦਿਨ ਵੀ ਕੋਈ ਫਾਇਦਾ ਆ ਤੈਨੂੰ ਘਰ ਰੱਖਣ ਦਾ?
ਉਹ ਭਰਾ ਨਹੀਂ ਕਿਸੇ ਪਾਸੇ ਨਹੀਂ ਗਏ, ਇੱਕੋ ਕੰਮ ਹੀ ਉਹ ਕਰਕੇ ਕਹਿੰਦੇ ਬਸ।
ਤੈਨੂੰ ਇੰਨਾ ਲੰਮਾ ਉੱਚਾ ਲੰਮਾ ਜਵਾਨ ਗੱਭਰੂ ਪਾਲਿਆ ਵੀ ਤੂੰ ਪੀਜੇ ਚੁੱਕ ਚੁੱਕ ਲਿਆਵੇ ਹੱਥਾਂ ਤੇ।
ਹਾਂ।
ਮੇਰੇ ਆਖੇ ਵੀ ਨਹੀਂ ਜੀ ਲੱਗਾ, 5 ਦਿਨ ਹੋ ਗਏ ਮੈਂ ਆਖਣ ਦੀ ਤੁਸੀਂ।
ਤੇ ਹੁਣ ਨਹੀਂ ਨਹੀਂ ਕਿੰਨੀ ਮਰਜ਼ੀ
ਤੇ
ਮੇਰੀ ਗੱਲ ਸੁਣੋ,
ਮੈਂ ਕੀ ਕਰਾਂ।
ਵੀਰ ਉਹਨਾਂ ਦਾ ਤਾਲਾ ਤੋੜ ਕੇ ਲੈ ਆਵੇ, ਉਹਨੇ ਦੁਕਾਨ ਬੰਦ ਸੀ।
ਤੁਸੀਂ ਨਹੀਂ ਉਹ ਜੇ ਤੁਸੀਂ ਇਹਦੀ ਰੋਟੀ ਦੇ ਆਖੇ ਲੱਗਦੇ ਨਾ, ਇੱਥੇ ਆਣਾ ਜਾਣਾ ਕਿਤੇ।
ਅਜੇ ਐਤਵਾਰ ਦੁਕਾਨ ਬੰਦ ਸੀ। ਆਹੋ।
ਇਹਦੀ ਰੋਟੀ ਦੇ ਆਖੇ ਲੱਗਦੇ ਤਾਂ ਕਦੀ ਨਾ ਆਖੇ ਲੱਗਿਆ ਕਰੋ।
ਮੈਂ ਨੀ ਉਹਦੇ ਆਖੇ ਲੱਗਣਾ ਕਦੀ, ਤੇਰੀ ਵਹੁਟੀ ਭਰਾ ਠੀਕ ਆ, ਅਸੀਂ ਨੀ ਉਹਦੇ ਆਖੇ ਲੱਗਣਾ, ਠੀਕ ਹੈ ਨਾ?
ਹਾਂ ਮੰਮੀ।
ਕਿਤੇ ਸੁਣ ਨਾ ਲਵੇ ਉਹ। ਅੱਛਾ ਮਾਸੀ ਆ, ਅਸੀਂ ਆ ਉਹ ਆਈ ਕਰੇ, ਅਸੀਂ ਤੇ ਉਹਨੂੰ ਡੈ ਸਤਾਉਣ।
ਨੀ ਦੇ ਦੋ ਨੌ ਸੱਤ ਕਮੇਟੀਆਂ 17 ਤਰੀਕ ਹੋ ਗਈ ਆ।
ਨੀ ਕਮੇਟੀਆਂ ਦੇ ਦੋ ਨੀ ਨੋ ਸੱਸ
ਦੇ ਦੋ ਨੌ ਸੱਤ ਕਮੇਟੀਆਂ ਚੁੱਕੀਆਂ ਗਈਆਂ ਤੇ 10 ਮਿੰਟ ਹੀ ਹੈਂ।
ਚੁੱਕੀਆਂ ਗਈਆਂ ਤੇ ਮਾਸੀ ਨੂੰ ਵਿਚਾਰੀ ਨੂੰ ਕਮੇਟੀ ਦੇਣੀ, ਮਗਰ ਮਗਰ ਤੁਰੀ ਫਿਰਨ ਡਈ ਵਿਚਾਰੀ
ਕਮੇਟੀ ਮਗਰ ਮਗਰ ਤੁਰੀ ਫਿਰਦੀ ਆ।
ਲਾਸਟ ਕਮੇਟੀ ਆ।
ਕੱਲ ਪਰਸੋਂ ਦੀ।
ਮਾਸੀ ਪੁੱਛ ਮੈਂ ਸਭ ਤੋਂ ਪਹਿਲਾਂ ਕਮੇਟੀ ਆਉਂਦੀ ਹੈ।
ਤੇ ਉਹ ਵੀ ਸਭ ਤੋਂ ਪਹਿਲਾਂ ਤੇ ਸਭ ਤੋਂ ਮਗਰੋਂ।
ਐ ਕਿ ਜਿੰਨ ਤੇ ਜੀ ਨਹੀਂ
ਲਾਸਟ ਤੇ ਆ ਨਾ ਸਭ ਤੋਂ ਮਗਰੋਂ।
ਜਾ ਮਾਸੀ, ਇਹਨਾਂ ਤੈਨੂੰ ਐਵੇਂ ਸਮਝਿਆ ਈ।
ਆਹੋ
ਇਹਨਾਂ ਨੂੰ ਵਿਖਾ ਜਲਵਾ, ਜੁਰਮਾਨਾ ਪਾ ਇਹਨਾਂ ਨੂੰ।
ਆਹੋ ਆਹੋ ਆਹੋ, ਠੀਕ ਹੈ।
ਮਾਸੀ, ਜੁਰਮਾਨਾ ਪਾ ਇਹਨਾਂ ਦੋਵਾਂ ਜਣੀਆਂ ਨੂੰ।
ਆ ਵਾਕਿਆ ਪਾਉਣੀ ਜੁਰਮਾਨਾ ਤੇ ਜੁਰਮਾਨਾ ਪਾਉਣਾ।
ਆ ਫੇਰ ਲੇਟ ਫੀਸ ਹੁੰਦੀ ਹੈ ਨਾ ਇਹਦੀ।
ਹਾਂ ਹਾਂ, ਹੁੰਦੀ ਹੁੰਦੀ ਕਮੇਟੀ ਦੀ ਲੇਟ ਫੀਸ ਕੇ।
ਆ ਤੇ ਪਾ ਇੱਕ ਵਾਰੀ ਦੋਵਾਂ ਨੂੰ, ਤੈਨੂੰ ਹੁਣੇ ਨਾ ਫੜਾ ਕੇ ਜਾਣਗੀਆਂ ਤੇ ਆਖੀ ਹੈ।
ਆਹੋ, ਜੁਰਮਾਨਾ ਪਾ ਦੇਣਾ ਕਹਾਂਗੇ 200 ਰੁਪਈਆ ਨਾਲ ਬੈਠ ਕੇ ਜੁਰਮਾਨਾ ਇਹਨਾਂ ਦਾ ਲੈਣਾ ਵਾ।
ਮਾਸੀ, ਮਾਸੀ, ਤੁਹਾਡੀ ਰਕਮ ਵੀ ਦੀ ਬੜੀ ਪਾਉਂਦੀ।
ਇਹਨਾਂ ਕੋ ਮੂਲ ਲੈ ਲੈ, ਇੰਨਾ ਬੜਾ ਹੈ।
ਆ ਦੇਣਗੇ ਦੇਣਗੇ ਆ ਕਿ ਮੂਲ ਦੇਣਗੇ ਕਿਹਣਾ।
ਉਹ ਵੀ ਕਿਤੇ ਪੱਲਿਓਂ ਪਾ ਕੇ ਛੁੱਟੇਗੀ, ਪੱਲਿਓਂ ਪਾ ਕੇ ਛੁੱਟੇਗੀ।
ਆਹੋ,
ਚੱਲੀਏ ਸੈਰ ਕਰਨ ਆਪਾਂ?
ਪਹਿਲਾਂ ਉੱਧਰ ਜਾ, ਰੋਟੀ ਲੱਗੀ ਪਕਾਉਣ ਪਹਿਲਾਂ।
ਰੋਟੀ ਖਾ ਲਈਏ।
ਰੋਟੀ ਖਾਣ ਲੱਗਾ? ਚਲ
ਹਾਂ, ਰੋਟੀ ਖਾ
ਰੋਟੀ ਖਾ ਕੇ
ਖਾ ਲਾ, ਫਿਰ ਸੈਰ ਕਰਦੇ
ਲਈ।
ਤੇ ਫੇਰ
ਹਾਂ। ਜਾਓ ਜਾਓ ਜਾ ਜਾ ਜਾ, Bye bye.
ਚਲੋ ਰੋਟੀ ਖਾਈਏ ਨਾ। ਅਸੀਂ ਖਾਣ ਲੱਗੇ ਆ
ਯਾਰ ਉਹ ਤੈਨੂੰ ਮੈਂ ਕਿਹਾ ਨਾ ਇਹ
ਆ ਜਾ।
ਸਾਗ ਨਾਲ ਰੋਟੀ ਮੱਕੀ ਵਾਲੀ।
ਆ ਗੱਲ ਸੁਣ, ਇਹਨਾਂ ਵੋਟੀਆਂ ਨੇ ਉਦੋਂ ਸਾਡਾ ਉਹ ਘੁੰਮਣਾ ਫਿਰਨਾ ਬੰਦ ਕੀਤਾ ਹੈ ਨਾ, ਬਾਹਰ ਅੰਦਰ ਜਾਣਾ, ਤੇ ਅੱਜ ਮੈਂ ਸਲਾਹ ਕੀਤੀ ਨਾ ਬਾਹਰ ਜਾਣ ਦੀ।
ਹਾਂ ਹਾਂ
ਮੈਂ ਉਹਨੂੰ ਤੇਜਿੰਦਰ ਨੂੰ ਫੋਨ ਕੀਤਾ, ਉਹ ਆਂਦਾ ਨਹੀਂ ਜਾਣਾ ਅੱਜ। ਗੋਪੀ ਨੂੰ ਕੀਤਾ, ਉਹ ਵੀ ਆਂਦਾ ਨਹੀਂ ਜਾਣਾ। ਫਿਰ ਮੈਂ ਅਸੀਂ ਵੀ ਨਹੀਂ ਜਾਣਾ।
ਹਾਂ,
ਮੈਂ ਬੜੀਆਂ ਜੜ੍ਹਾਂ 'ਚ ਬਹਿ ਗਈਆਂ ਸੀ।
ਇਹ ਚੰਗੀ ਹੋਈ।
ਓਏ ਚਾਰ ਪੰਜ ਗੱਲਾਂ ਸੁਣਨ ਤੋਂ ਬਾਅਦ ਚੱਲੀ ਕਮੇਟੀ ਦੇਣ ਵਿਚਾਰੀ। ਇੰਨੀਆਂ ਗੱਲਾਂ ਸੁਣ ਕੇ ਗਈ ਤੇ ਕੀ ਗਈ। ਜਾ ਨੀ ਜਾ ਓਏ, ਇੰਨੀ ਲੱਸੀ ਹੋਈ ਜਿਹੜਾ ਕਿ ਹਿਸਾਬ ਨਹੀਂ।
ਯਾਰ ਕਿ ਟਾਈਮ ਹੀ ਨੀ ਲੱਗਾ ਯਾਰ।
ਮਾਸੀ ਨੇ ਚੰਗੀ ਕਰਾਈ।
ਲੱਸੀ ਮੈਂ ਦੇ ਕੇ ਆਉਣੀ ਯਾਰ ਹੋਰ।
ਮਾਸੀ ਨੇ ਆਂਦੀ ਕਮੇਟੀ ਦੇਣੀ ਦਿਆ ਕਰੋ, ਨਹੀਂ ਦੇਣੀ ਗਾਂਹ ਪਾਇਆ ਨਾ ਕਰੋ।
ਏਦਾਂ ਨਹੀਂ ਕਿਹਾ ਮਾਸੀ ਮੈਨੂੰ ਜੋ ਆਖਣ ਦੇ ਵਾਧੂ ਕਮੇਟੀਆਂ ਪਾ।
ਲੈ ਭਰਾ, ਆਪਣੀ ਕਮੇਟੀ ਐਵੇਂ ਰੌਲਾ ਪਾਇਆ ਹੈ। ਠੀਕ ਹੈ ਨਾ?
ਆ ਤਾਂ ਬਾਹਰ ਨੇ ਗਵਾਂਢੀਆਂ ਦੇ।
ਥੁੱਕ ਲਾ ਕੇ ਗਿਣ ਲਾ।
ਦੋ ਇੱਕ ਕਮੇਟੀ ਅਜੇ ਹੋਰ ਰਹਿੰਦੀ ਆ।
ਐਵੇਂ ਮਿਹਣੇ ਮਰੀ,
ਅਜੇ ਇੱਕ ਕਮੇਟੀ ਹੋਰ ਰਹਿੰਦੀ ਆ।
ਬਾਈ ਕੱਟ ਕਟਈਆ ਕਰਨਾ ਹੈ।
ਦਿਮਾਗ ਤੇ ਬੜਾ ਵਾ।
ਐਵੇਂ ਮਿਹਣੇ ਜੇ ਮਰੀ ਜਾਂਦੇ ਹੋ ਵੀ ਕਮੇਟੀ ਨਹੀਂ ਦਿੰਦੇ, ਗਾਂ ਤੁਹਾਡੀ ਪਾਉਣੀ ਨਹੀਂ ਐ।
ਐਵੇਂ।
ਚਾਰ ਸਾਨੂੰ ਗੱਲਾਂ ਸੁਣਾਤੀਆਂ ਜੇ।
ਐ ਮਾਸੀ ਨੇ ਮੈਨੂੰ ਆਖਣਾ ਜਿੰਨੀਆਂ ਮਰਜ਼ੀ ਪਾ।
ਆਹੋ ਆਹੋ,
ਹਾਂ,
ਮਾਸੀਆਂ ਦੀ ਗਾਂ ਕਿਤੇ ਆ ਨਾ ਜਾਇਓ ਕਿਤੇ ਕਮੇਟੀ 'ਚ ਨਾ ਲਗਾਉਣ।
ਮਾਸੀ ਨੀ ਮੇਰੇ ਮਾਰਦੀ ਭਰਾਵਾ, ਐਵੇਂ ਝੂਠਾ ਨਾਂ ਲਾਈ ਜਾ ਮਾਸੀ ਦਾ।
ਮਾਸੀ ਆਂਦੀ ਅੱਜ ਤੇ ਪਾਣੀ ਵੀ ਤੇਰੀ ਗਾਂ ਨਹੀਂ ਪਾਉਂਦੇ।
ਆਹੋ, ਅੱਜ ਮੇਰੇ ਗੱਲ ਸੁਣ, 15 ਤਰੀਕ ਹੀ ਕਮੇਟੀ, 17 ਤਰੀਕ ਹੋ ਗਈ ਆ।
ਠੀਕ ਆ। ਹਾਂ,
15 ਤਰੀਕ ਨੂੰ ਦੇਈਦੀ, ਆਖਰੀ ਤਰੀਕ 15 ਵਾ।
ਚੱਲ ਅੱਜ ਮਾਸੀ ਇਹਨਾਂ ਦੀ ਨਾ ਪਾਇਆ ਕਰ ਗਾਂ ਤੂੰ ਮੇਰੀ ਪਾਇਆ ਕਰ। ਪਕੌੜੇ ਕੱਢਣ ਲੱਗੀ ਐ ਇਸ ਵੇਲੇ?
ਮਕਾਈ ਰੋਟੀ ਲੱਗੀ ਪਕਾਉਣ ਮੈਂ।
ਘੜੀ ਨੂੰ ਪਕਾਉਣੀ ਹੈ ਜੇ ਅੱਧੀ ਰਾਤ ਹੋ ਗਈ।
ਮੈਂ ਵੀ ਇਹੋ ਗੱਲ ਹੀ ਕਹੀ।
ਤੇ ਤੂੰ ਵੀ ਕੀ ਦੱਸਦੀ ਆ ਫਿਰ ਸਾਡੇ।
ਅਸੀਂ ਖਾ ਕੇ ਆਏ।
ਅਸੀਂ ਸਲਾਹ ਨਾ ਕਰਦੇ ਗੱਲ ਮਨਦੀਪ, ਸਲਾਹ ਨਾ ਕਰਦੇ ਅਸੀਂ।
ਛੇਤੀ ਖਾ ਤੇ ਫਿਰ ਸੈਰ ਕਰਨ ਚੱਲੀਏ।
ਇਹਨੂੰ ਕੀ ਫਾਇਦਾ ਸੈਰ ਕਰਦਾ, ਇਹਨੇ ਕਿਹੜੀ ਲਿੱਸੀ ਹੋਣਾ।
ਨਹੀਂ ਤੇ ਕਦੋਂ ਤੇਰੀਆਂ ਪੱਕਣੀਆਂ ਜਾਵੇ।
ਆ ਯਾਰ ਖਾਣ ਵਾਲੇ ਬਹਿ ਗਏ ਅੱਜ ਘਰੇ, ਸਵੇਰੇ ਖਾਣ ਨਹੀਂ ਦੇ, ਹੁਣ ਲੇਟ ਖਾ ਲੈਣਗੇ।
ਇਹ ਸਵੇਰ ਦੇ ਰਾਸ਼ਨ ਲੈਣ ਡਿਆ ਗਿਆ ਨਹੀਂ ਅੱਜ।
ਨਹੀਂ ਭਰਾ, ਕੋਈ ਨਹੀਂ ਖਾਧਾ ਸਵੇਰ ਦਾ।
ਕੱਖ ਨੀ ਮਿਲਿਆ ਓਏ ਮੈਂ ਝਾਕਾ ਜੇ ਉਹ ਮਿਲਿਆ ਬਸ ਇਹਨਾਂ ਨੂੰ।
ਸਵੇਰੇ ਜਿਹੜੀ ਰੋਟੀ ਖਾਧੀ ਅੱਜ ਮੈਂ 10 ਵਜੇ ਰੋਟੀ ਖਾਧੀ, ਉਸ ਤੋਂ ਬਾਅਦ ਕੁਛ ਦਾ ਕੁਛ ਨਹੀਂ ਖਾਧਾ ਇਹ, ਸਿਰਫ ਚਾਹ ਹੀ ਪੀਤੀ।
ਹਾਂ, ਕਿਆ ਬਾਤਾਂ ਨੇ। ਆ ਸ਼ਾਇਦ ਖਰਾਬ ਹੋ ਗਿਆ ਜਾਂ
ਹਾਂ,
ਕੀੜੀਆਂ ਏ। ਮੇਰੀ ਗੱਲ ਸੁਣਿਓ।
ਉਹ ਇਹ ਨਾ ਪਈਆਂ ਪਈਆਂ ਵਿੱਚ ਉੱਥੇ।
ਕੀੜੀਆਂ ਪੈ ਗਈਆਂ। ਵੈਸੇ ਕਹਿੰਦੇ ਸ਼ਹਿਦ ਜਿਹੜਾ ਆ ਉਹ ਕਈ ਚਿਰ ਹੋ ਗਿਆ, ਪੁਰਾਣੇ ਜਿਹੜੇ ਬੰਦੇ ਮਰ ਗਏ ਨੇ ਉਹਨਾਂ ਦੀ ਕਬਰਾਂ ਦੇ ਵਿੱਚ ਨਾਲ ਉਹਦੇ ਉਹ ਸ਼ਹਿਦ ਰੱਖਿਆ ਜਾਂਦਾ ਨਾ, ਉਹ ਖਾਣ ਦੇ ਲਾਇਕ ਹੁੰਦਾ। ਇਹ ਸ਼ਹਿਦ ਛੇਤੀ ਖਰਾਬ ਨਹੀਂ ਹੁੰਦਾ ਵੈਸੇ।
ਹੋਰ ਉਹਨਾਂ ਵਿੱਚ ਪਹਿਲਾਂ ਕਮਰੇ ਦੇ ਵਿੱਚ ਜਾ ਕੇ ਤੈਨੂੰ ਸ਼ਾਇਦ।
ਉਹ ਭਰਾਵਾ ਬੜੇ ਸ਼ੋਧਕਰਤਾ, ਸਾਇੰਸ ਨਾਲ ਤਰੱਕੀ ਵੇਂਦੇ ਲੋਕ। ਤੇਰੇ ਨੂੰ ਥੋੜੀ ਘਰ ਇੱਥੇ ਬੇਸਨ ਦੀਆਂ ਰੋਟੀਆਂ ਪਕਾਉਣ ਲੱਗਾ ਦੰਦ ਕੱਢੀ।
ਨਾਟ ਵੇਸ ਰੋਟੀ ਇਹ ਕਿ ਮਕਾਈ ਦੀ ਰੋਟੀ ਆ।
ਮੇਰੀ ਗੱਲ ਨਹੀਂ ਤੇ ਮਕਾਈ ਦੀ ਰੋਟੀ ਵੀ ਠੀਕ ਹੈ।
ਮਕਈ ਦੀ ਰੋਟੀ
ਆਹ ਕੀ ਪਜਾਮਾ
ਇਹ ਮੈਨੂੰ ਆਦਤ ਹੈ, ਮੈਨੂੰ
ਸਾਰਾ ਲਬੇੜਿਆ ਜੀ।
ਸਾਰਾ ਲਵੇੜਿਆ ਈ।
ਆਦਤ ਹੈ। ਮੇਰਾ ਕੱਪੜੇ ਜਿਹੜੇ ਆਹ ਹੱਥ ਨੂੰ ਏਦਾਂ ਦਾ ਸਾਫ਼ ਕਰ ਲੈਂਦੇ ਨਹੀਂ।
ਤੇ ਉਹ ਤੌਲੀਆ ਲਾ।
ਉਹ ਵੀ ਤੌਲੀ ਵੀ ਲਾਇਆ, ਪਰ ਜਿਹੜੀ ਆਤੇ ਆਤੇ ਨਹੀਂ
ਪਰ ਆਦਤਾਂ ਨਹੀਂ ਜਾਂਦੀਆਂ, ਮਾੜੀ
ਕਹਿੰਦੇ
ਜਾਂਦੀਆਂ।
ਆਦਤਾਂ ਨਹੀਂ ਮਾਰਦੀਆਂ।
ਵਾਰੇ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ।
ਇਹ ਭਿਉਂ ਕੇ ਰੱਖਿਆ।
ਮੇਰਾ ਇਰਾਦਾ ਹੀ ਕਿ ਰੋਟੀ ਰੂਟੀ ਕੀ ਸੁਲਾ ਮੰਨਦੇ, ਪਰ
ਨਹੀਂ, ਅਸੀਂ ਖਾ ਲਈ ਬੜੀ ਵਧੀਆ ਪਨੀਰ ਨਾਲ।
ਆਈ ਖਾ ਲਈ ਅੱਜ ਪਨੀਰ ਨਾ ਖਾਧੀ, ਤੈਨੂੰ ਲੱਗ ਜਾਂਦੀ।
ਅਸੀਂ ਪਨੀਰ ਭੁਰਜੀ ਨਾਲ ਖਾਧੀ, ਆਨ ਨੂੰ ਲੰਘਦੀ ਤੇਰੀ ਰੋਟੀ।
ਜਿੰਨਾ ਮਰਜ਼ੀ ਪਨੀਰ ਖਾ, ਜਿਹੜਾ ਸਾਗ ਤੇ ਮੱਕੀ ਦੀ ਰੋਟੀ ਹੈ ਨਾ, ਉਹਦਾ ਕੋਈ ਮੁਕਾਬਲਾ ਨਹੀਂ ਹੈਗਾ।
ਉਹਦੇ ਨਾਲ ਦਾ ਅੱਜ ਸਾਡੇ ਫੇਰ ਸਾਗ ਬਣਿਆ। ਇਹ ਉਦੋਂ ਹਟਣਾ ਹੀ ਜਦੋਂ
ਇਹ ਮੇਰਾ ਕੋਟ ਵਾਲੀ ਧਰੀ ਰੱਖਦੇ, ਧਰੀ ਰੱਖਦੇ, ਹਫਤੇ 'ਚ ਪੱਕਾ ਇੱਕ ਦਿਨ ਸਾਗ ਬਣਾਉਂਦੀ।
ਮੈਨੂੰ ਜ਼ਿਆਦਾ ਪਤੀਲੀ ਥੱਲੇ ਸਾਗ ਉਗਾਵੇ ਕਿਸੇ ਦਿਨ ਭਾਵੇਂ।
ਹਾਏ, ਮੇਰੀ ਮੰਮੀ ਬਣਾ ਬਣਾ ਘੱਲਦੀ ਕਿਤੇ। ਮੈਂ ਕਹਿੰਦੀ ਸਾਗ ਨਹੀਂ ਕਿ ਬਣਾ ਕੇ ਤੇ ਆਪਣੇ ਆਪ ਵਿਚਾਰੀ ਕਹੂ ਤੇ ਮੈਂ ਸਾਗ ਬਣਾਉਣਾ ਲੈ ਗਈ ਆ ਕੇ।
ਮੈਂ ਕਦੀ ਸਾਗ ਖਾ ਕੇ ਨਹੀਂ ਵੇਖਿਆ, ਸਵਾਦ ਹੁੰਦਾ।
ਮੇਰਾ ਸਾਗ ਹੁੰਦਾ ਤੇ ਖਾ ਕੇ ਵੇਖ ਲਓ, ਤੜਕਾ ਲਾਇਆ ਸੀ।
ਚੱਲ ਠੀਕ ਹੈ।
ਇਹ ਕਹਿੰਦਾ ਪਜਾਮਾ ਆਪਣਾ ਵਾ।
ਮਨਦੀਪ ਨੇ ਅੱਜ ਪੂਰੀ ਹੱਥ ਕਰਾਈ ਤੇ ਗਿੱਟੇ ਭਾਵੇਂ ਠਾਰ ਲਏ, ਠੰਡ ਪਾਏ ਲਵਾ ਲਏ ਗਿੱਟਿਆਂ ਨੂੰ।
ਭੈਣਿਆ।
ਆਪਣੇ ਆਪ ਪੂਰੀ ਐਂਡ ਕਰਾਈ।
ਓਏ ਕਮਲ, ਪਜਾਮਾ ਆਪਣਾ।
ਨਹੀਂ, ਨਹੀਂ, ਮੈਂ ਕਿਹਾ ਤਾਂ ਸੁੱਕ ਦੀ ਕਿਤੇ।
ਨਹੀਂ, ਵੇਖਿਓ, ਅੱਜ ਇਹਨੇ ਵੇਖਿਆ ਨਾ, ਸਵੇਰੇ ਇਹਨੇ ਲੈ ਕੇ ਆਉਣਾ ਜੇ, ਇਹ ਗਰੰਟੀ ਪੱਕੀ।
ਆਹੋ।
ਲੱਭ ਕੇ ਲਿਆਓ ਥੋੜਾ, ਇਹਦੀ ਕਾਪੀ 'ਚ ਲੈ ਕੇ ਥੋੜਾ ਜਿਹਾ ਹਲਕਾ ਲਿਆਓ ਜ਼ਰੂਰ ਇਹ।
ਮੈਂ ਤੇ ਇਹ ਕਹਿੰਦਾ ਗਿੱਟਿਆਂ ਤੇ ਜਰਾਬਾਂ ਪਾ ਲਈਆਂ, ਠੰਡ ਨਾ ਲੱਗ ਜੇ ਕਿਤੇ।
ਮੈਂ ਵੀ ਜਾਊਂਗੀ।
ਉਹ ਐ ਬੋਲੇ ਮੇਰਾ ਮੁੰਡਾ ਠੀਕ, ਮੈਂ ਵੀਡੀਓ ਬਣਾਈ ਸੀ ਸੂਟਾਂ ਦੀ ਤੇ ਮੈਨੂੰ ਜਲਦੀ ਜਲਦੀ ਵਿੱਚ ਮੈਂ ਇਦਾਂ ਦਾ ਹੀ ਤਿਆਰ ਤੁਰ ਹੋ ਗਈ ਤੇ ਮੈਂ ਸੂਟ ਨਹੀਂ ਪ੍ਰੈਸ ਕੀਤਾ ਬਸ।
ਰੋਟੀ ਰੋਟੀ ਆ ਲੈ ਬੱਗੇ
ਇਹ ਭੈਣਾ ਬੜੀ ਸੋਹਣੀ ਲੱਗਣੀ, ਤੂੰ ਟੋਰ ਮਾਰਿਆ, ਤੁਹਾਡੇ ਰਲਦੀ ਕਿਤੇ ਅੱਜ ਸਾਡੇ ਵਿੱਚ
ਟੌਰ ਨਹੀਂ ਮਾਰੇ।
ਨਾ, ਅੱਜ ਕਿਤੇ ਬੱਕਰੀ ਭੇਡਾਂ ਚ ਰਲਦੀ।
ਨਹੀਂ, ਟੌਰ ਨਹੀਂ ਮਾਰਿਆ ਮੈਂ ਚੁੱਪ।
ਕਿ ਟੋਪੀ ਵੇਖ ਕਿੰਨੀ ਸੋਹਣੀ ਪਾਈ ਦੀ ਨੇ, ਕਿਤੇ ਸੋਹਣੀ ਲੱਗਣੀ ਦੀਦੀ। ਮੈਂ ਕਿਹਾ ਹਾਏ ਨਾ।
ਉਹ ਮੈਂ ਕਿਤੇ ਵੈ ਬੜਾ ਗੁੱਸਾ ਤੇ ਚੁੰਨੀ ਨਹੀਂ ਨਾ ਲੈ ਕੇ ਆਇਆ।
ਦੁਕਾਨ ਬੰਦ ਹੀ,
ਮੈਂ ਦੁਕਾਨ ਬੰਦ ਹੀ, ਪੁੱਛ ਲੈ।
ਇਹ ਰੋਜ਼ ਹੀ ਦੁਕਾਨ ਬੰਦ ਕਰ ਉਹਦਾ ਭਾਈ ਦੀ,
ਬੰਦ ਹੀ ਬੰਦ।
ਅੱਜ ਤੇ ਐਤਵਾਰ ਇੱਕ ਦੁਕਾਨ ਬੰਦ ਹੀ ਨਹੀਂ, ਬੰਦ ਹੀ ਜਦੋਂ ਅਸੀਂ ਗਏ ਜਾਂਦੇ ਵੇਖੇ ਨਹੀਂ, ਸਵੇਰੇ ਖੁੱਲੀ ਹੋਣੀ ਸਵੇਰੇ ਤੇ।
ਜੋ ਕਿ ਭਾਈ ਇਹਨਾਂ ਦੁਕਾਨ ਬੰਦ ਹੀ ਨਹੀਂ ਕਰ ਸਕਦਾ। ਸਿਰ ਫੋਟੋ ਖਿੱਚ ਕੇ ਲਿਆਏ ਬੰਦ ਦੀ ਦੁਕਾਨ ਦੀ। ਪੱਕਾ ਲੈ ਕੇ ਆਉਣੀ ਇਹਨੇ।
ਅੱਜ ਸਾਰੇ ਦੁਕਾਨਾਂ, ਬੜੀ ਦੁਕਾਨਾਂ ਬੰਦ ਹੈਗੀਆਂ ਤਿਆਰ ਤੇ।
ਸਵੇਰੇ ਪੱਕੀ, ਸਵੇਰੇ ਪੱਕੀ ਪੱਕੀ।
ਅੱਜ ਸ਼ਾਮੀ ਗਏ, ਸ਼ਾਮੀ ਦੁਕਾਨਾਂ ਬੰਦ ਹੋ ਜਾਂਦੀਆਂ ਵਾਂ।
ਗਿਆਨੀ ਨੇ ਟਰੈਕ ਸੂਟ ਨਵਾਂ ਲਿਆਂਦਾ ਸੀ।
ਇਹਨੂੰ ਆਹੋ ਲਿਆਂਦਾ, ਉਧਰ ਲਿਆਂਦਾ, ਇਸ ਵਿਖਾਇਆ ਹੈਗਾ ਤੇਰਾ।
ਅੱਛਾ,
ਭਰਾ, ਇਹ ਅੱਜ ਇੱਕ ਇੱਕ ਇਹਦੀ ਇੱਕ ਇੱਕ ਵੀਰ ਹੋਰ ਗੱਲ ਤਾਂ ਮੈਂ ਦੱਸਾਂ, ਠੀਕ ਆ?
ਇੱਕੋ ਜਿਹੇ ਕਿਧਰੇ
ਅੱਜ ਹੁਣ ਇਹਨੇ ਮਾਰੇ ਲੜਾਈ ਮੈਂ ਕਿ ਵੀਰ ਜੀ 5 7 8 ਹਜ਼ਾਰ ਦੇ ਕੱਪੜੇ ਲੈ ਲਏ ਹਨਾ, ਤੇ ਮੈਂ ਕਿਹਾ ਤੇ ਮੈਂ ਵੀ ਇੱਕ ਜੈਕਟ ਗਰੀਬ ਜਿਹੀ ਜੀ ਲੈ ਲੈਂਦੇ, ਖਲੋ ਜਾ, ਤਨਖਾਹ ਨਾ ਫੇਰ ਲੈ ਕੇ ਆ ਜਾ, ਹੋਈ ਜਾ ਦੁਕਾਨਾਂ ਵੀ
ਮੈਂ ਇੱਕ ਹੋਰ ਕੋਟੀ ਲਿਆਂਦੀ ਅੱਜ ਦਾ, ਇੱਕ ਹੋਰ ਕੋਟੀ ਲਿਆਂਦੀ।
ਸਾਡੇ ਘਰ ਵਾਲੇ ਨੇ ਇਮੈਜਿਨ ਸੀ ਸਾਨੂੰ ਆਈਫੋਨ ਲੈ ਕੇ ਦੇ, ਸਾਨੂੰ ਕੀ ਲੱਗੇ ਤੁਹਾਨੂੰ ਜੈਕਟ ਕੋਈ ਲੈ ਕੇ ਦੇਵੇ ਨਾ ਲੈ ਕੇ ਦੇਵੇ।
ਮੈਂ ਕੋਟੀ ਲਿਆਂਦਾ ਨਵੀਂ।
ਗੱਪਾਂ ਸੁਣਨੀ ਅਸੀਂ।
ਚਲਾਣੀ ਆਈ ਪਰ
ਆ ਮੈਂ ਨਵੀਂ ਕੋਟੀ ਲਿਆਇਆ।
ਉਹ ਨਵੀਂ ਕੋਠੀ ਲਿਆਇਆ, ਉਧਰ ਵੇਖ, ਪਿੱਛੇ ਵੇਖ ਲਾ, ਆਪਣੇ ਵਿਖਾਈ ਜੰਨੀ ਐ।
ਉਹਨੇ ਉਹ ਕੱਟ ਦੇਣਾ ਹੋਵੇਗੀ। ਅਸੀਂ ਆਪਣੇ ਘਰ ਵਾਲੇ ਦੇ ਕੱਲ ਬੜੀਆਂ ਲਿਆਂਦੀਆਂ।
ਮੈਂ ਨਵੀਂ ਲੈ ਆਵਾਂ ਇੱਕ।
ਸੋਹਣੀ ਲੱਗਣੀ ਵੀ ਜੇ ਮੈਰੂਨ ਬਲੈਕ ਸੋਹਣੀ ਹੈ।
ਸੋਹਣੀ ਆ ਵੀਰੇ, ਜਿਹੜੀ ਬਲੈਕ ਕਲਰ ਵੀਰੇ ਬੜੀ ਸੋਹਣੀ ਸੀ, ਪਰ ਪਰ ਨਹੀਂ ਵੇਖੀ ਠੀਕ ਹੈ।
ਬਲੈਕ ਵਿੱਚ ਭਰਾਈ ਜੀ ਉਹ ਸਾਈ ਚੁੱਕਾ।
ਕੱਲ ਨਾ ਮਨਦੀਪ ਮੈਨੂੰ ਇੱਕ ਭੈਣ ਮਿਲੀ ਰਸਾਈ, ਮੈਂ ਤੇਲ ਪਾਉਣ ਡਿਆ ਹਨਾ ਜਦੋਂ ਮਾਸੀ ਤੇ ਮੈਂ ਗਏ ਹਾਂ ਤੇ ਤੇਲ ਪਾਉਣ ਡਿਆ ਤੇ ਭੈਣ ਇੱਕ ਗੱਡੀ 'ਚ ਬੈਠੀ ਤੇ ਉਹ ਨਾਲ ਉਹਦਾ ਘਰ ਵਾਲਾ ਤੇ ਉਹ ਮੈਨੂੰ ਪੁੱਛਣ ਡਿਆ ਤੇ ਤੁਹਾਡੇ ਵਲੌਗ ਬਹੁਤ ਵਧੀਆ ਹੁੰਦੇ, ਮੈਂ ਰੋਜ਼ ਵੇਖਨੀ।
ਹਾਂਜੀ।
ਇੰਨੀ ਮੈਨੂੰ ਹੁਣ ਤੂੰ ਕਹਿੰਦੀ ਨਾ ਤੁਹਾਨੂੰ ਨਹੀਂ ਮਿਲਦੇ, ਮੈਨੂੰ ਵੀ ਮੇਰੇ ਜਾਣ ਪਛਾਣ ਦੇ ਮਿਲਦੇ ਵੇਲਾ।
ਪਤਾ ਕੀ ਗੱਲ ਹੁੰਦੀ, ਜਿਹੜੀਆਂ ਬੁੜੀਆਂ ਜਿਹੀਆਂ ਵਿਚਾਰੀਆਂ ਉਹ ਮਿਲ ਪੈਂਦੀਆਂ, ਜਿਹੜੇ ਬੰਦੇ ਹੁੰਦੇ ਝੱਕਦੇ ਰਹਿੰਦੇ ਨਾ। ਤੇ ਮੈਨੂੰ ਵੀ ਬੁੜੀਆਂ ਮਿਲਦੀਆਂ, ਮੈਨੂੰ ਕਦੇ ਕਿਸੇ ਵੀਰ ਜੀ ਨੇ ਕਦੀ ਕਿਹਾ ਕਿ ਹਾਂ ਆਪਣੀ ਵਾਈਫ ਨਾਲ ਤੇ ਫਿਰ
ਇੱਕ ਦਿਨ ਮੈਨੂੰ ਡਿਊਟੀ ਤੇ ਇੱਕ ਵੀਰ ਸਮਾਨ ਲੈਣ ਆਇਆ, ਉਹ ਆਰਮੀ 'ਚ ਸੀ ਤੇ ਕੰਟੀਨ 'ਚ ਸਮਾਨ ਲੈਣ ਆਇਆ ਇਹ ਸਾਡੇ ਲਾਗੇ ਨਾ, ਤੇ ਉਹ ਮੈਨੂੰ ਉੱਥੇ ਮਿਲੇ, ਕਹਿੰਦੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਕਿਹਾ ਪਤਾ ਨਹੀਂ ਕੌਣ ਹੈ। ਕਹਿੰਦੇ ਮੈਂ ਅਸੀਂ ਤੇ ਤੇਰੀ ਵੀਡੀਓ ਵੇਖਦੇ।
ਤੂੰ ਡਰ ਗਿਆ।
ਮੈਂ ਅੱਛਾ ਅੱਛਾ, ਮੈਂ ਸਮਝਿਆ ਕਿ ਰਿਸ਼ਤੇਦਾਰ ਆ।
ਠੀਕ ਹੈ, ਏਦਾਂ ਹੀ ਆ ਫਿਰ।
ਚਲੋ ਇਹਦੇ ਨਾਲ ਹੀ ਅੱਜ ਦੇ ਦਿਨ ਦਾ ਕਰਦੇ ਆ ਵਲੌਗ ਖਤਮ।
ਅੱਜ।